ਮੈਨੂੰ ਪਤਾ ਹੈ ਵੀ ਗ੍ਰੰਥੀ ਸਿੰਘ ਬਹੁਤ ਜ਼ਿਆਦਾ ਗੁਰੂ ਨੂੰ ਸਮਰਪਿਤ ਹੋਣ ਦੇ ਨਾਲ ਨਾਲ ਮੀਂਹ ਹੋਵੇ, ਹਨੇਰੀ ਹੋਵੇ, ਬਿਮਾਰ ਵੀ ਹੁੰਦੇ ਕਈ ਵਾਰ, ਪਰ ਫੇਰ ਵੀ ਆਪਣੇ ਗੁਰੂ ਦੇ ਪ੍ਰਤੀ ਜਿਹੜੇ ਫਰਜ਼ ਵਾ ਉਹਨਾਂ ਨੂੰ ਨਿਭਾਉਂਦੇ ਆ। ਪਰ ਮੈਂ ਨਾਲ ਤੁਹਾਨੂੰ ਵੀ ਬੇਨਤੀ ਕਰਾਂ, ਦੁਨੀਆ ਦੇ ਵਿੱਚ ਬੰਦੇ ਤੇ ਬਹੁਤ ਆ, ਨਗਰ ਦੇ ਵਿੱਚ ਵੀ ਲੋਕ, ਸ਼ਹਿਰਾਂ 'ਚ ਵੀ, ਪਰ ਜਿਨ੍ਹਾਂ ਨੂੰ ਰੋਜ਼ ਸਵੇਰੇ ਗੁਰੂ ਦੇ ਦਰਸ਼ਨ ਕਰਨ ਦੇ ਭਾਗ ਮਿਲੇ, ਨਸੀਬ ਮਿਲੇ, ਉਹ ਗ੍ਰੰਥੀ ਸਿੰਘ ਵੀ ਭਾਗਾਂ ਵਾਲੇ ਆ। ਹਰ ਬੰਦੇ ਨੂੰ ਤੇ ਇਹ ਨਹੀਂ ਨਾ ਮਿਲਿਆ, ਕਿਉਂਕਿ ਅਸੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਹੈ। ਤੇ ਸਾਰਿਆਂ ਲਈ ਇਹ ਗੁਰੂ ਦਾ ਵਚਨ ਵੀ ਰੱਬ ਨੂੰ ਮਿਲਣ ਦੀ ਇਹ ਤੇਰੀ ਸੱਜਣਾ ਵਾਰੀ ਆ, ਵੀ ਤੂੰ ਰੱਬ ਨੂੰ ਮਿਲਣਾ ਹੈ। ਤੇ ਰੱਬ ਨੂੰ ਮਿਲਣ ਦਾ ਰਾਹ ਵੀ ਗੁਰੂ ਨੇ ਦੱਸਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ। ਕਿਹਾ ਸਾਰਿਆਂ ਨੂੰ ਹੀ ਆ, ਪਰ ਭਾਗਾਂ ਵਾਲੀਆਂ ਰੂਹਾਂ ਗ੍ਰੰਥੀ ਸਿੰਘਾਂ ਦੀਆਂ, ਜਿਹੜੇ ਗੁਰੂ ਦੇ ਇਹਨਾਂ ਬਚਨਾਂ ਦੀ ਰੋਜ਼ ਹੀ ਕਮਾਈ ਕਰਦੇ ਆ। ਰੋਜ਼ ਹੀ ਸਵੇਰੇ ਜਦੋਂ ਬਾਣੀ ਦਾ, ਸ਼ਾਮ ਨੂੰ ਪਾਠ ਕਰਦੇ ਆ, ਦਿਨੇ ਕਰਦੇ ਆ, ਇਹ ਠੀਕ ਆ ਵੀ ਆਪਣੀ ਉਹ ਕਿਰਤ ਵੀ ਹੋ ਗਈ ਇੱਕ, ਪਰ ਕਿਰਤ ਦੇ ਨਾਲ ਅਸੀਂ ਕੀਰਤੀ ਵੀ ਕਰਦੇ ਹਾਂ, ਵਡਿਆਈ ਕਰਦੇ ਹਾਂ, ਜਿਸ ਵਡਿਆਈ ਨੂੰ ਕਰਨ ਦੇ ਲਈ ਗੁਰੂ ਨੇ ਕਿਹਾ ਵੀ ਸਾਰਿਆਂ ਨੂੰ ਕਰਨੀ ਚਾਹੀਦੀ। ਤੋ ਗ੍ਰੰਥੀ ਸਿੰਘਾਂ ਨੂੰ ਕਦੀ ਵੀ ਨਾ ਆਪਣੇ ਆਪ ਨੂੰ ਹੀਨ ਭਾਵਨਾ ਦੇ ਵਿੱਚ ਨਹੀਂ ਆਉਣਾ। ਹੈਗੇ ਆ ਤੇ ਹੈਗੇ ਆ, ਤੇ ਗ੍ਰੰਥੀ ਹੋਣਾ ਮਾਣ ਵਾਲੀ ਗੱਲ ਹੈ, ਫਖਰ ਵਾਲੀ ਗੱਲ ਹੈ। ਸਿੱਖ ਬੜੇ ਸਨ ਉਦਣ ਜਿੱਦਣ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹੋਇਆ, ਪਰ ਸਾਹਿਬ ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਬੁੱਢਾ ਸਾਹਿਬ ਖੋਲੋ ਗ੍ਰੰਥ। ਇਹ ਮਾਣ ਹੈ ਗ੍ਰੰਥੀ ਸਿੰਘਾਂ। ਤੋ ਕਦੀ ਆਪਾਂ ਹੀਣ ਭਾਵਨਾ ਦੇ ਵਿੱਚ ਨਹੀਂ ਆਉਣਾ। ਮੈਨੂੰ ਪਤਾ ਹੈ ਵੀ ਗ੍ਰੰਥੀ ਸਿੰਘ ਬਹੁਤ ਜ਼ਿਆਦਾ ਗੁਰੂ ਨੂੰ ਸਮਰਪਿਤ ਹੋਣ ਦੇ ਨਾਲ ਨਾਲ ਮੀਂਹ ਹੋਵੇ, ਹਨੇਰੀ ਹੋਵੇ, ਬਿਮਾਰ ਵੀ ਹੁੰਦੇ ਕਈ ਵਾਰ, ਪਰ ਫੇਰ ਵੀ ਆਪਣੇ ਗੁਰੂ ਦੇ ਪ੍ਰਤੀ ਜਿਹੜੇ ਫਰਜ਼ ਵਾ ਉਹਨਾਂ ਨੂੰ ਨਿਭਾਉਂਦੇ ਆ। ਪਰ ਮੈਂ ਨਾਲ ਤੁਹਾਨੂੰ ਵੀ ਬੇਨਤੀ ਕਰਾਂ, ਦੁਨੀਆ ਦੇ ਵਿੱਚ ਬੰਦੇ ਤੇ ਬਹੁਤ ਆ, ਨਗਰ ਦੇ ਵਿੱਚ ਵੀ ਲੋਕ, ਸ਼ਹਿਰਾਂ 'ਚ ਵੀ, ਪਰ ਜਿਨ੍ਹਾਂ ਨੂੰ ਰੋਜ਼ ਸਵੇਰੇ ਗੁਰੂ ਦੇ ਦਰਸ਼ਨ ਕਰਨ ਦੇ ਭਾਗ ਮਿਲੇ, ਨਸੀਬ ਮਿਲੇ, ਉਹ ਗ੍ਰੰਥੀ ਸਿੰਘ ਵੀ ਭਾਗਾਂ ਵਾਲੇ ਆ। ਹਰ ਬੰਦੇ ਨੂੰ ਤੇ ਇਹ ਨਹੀਂ ਨਾ ਮਿਲਿਆ, ਕਿਉਂਕਿ ਅਸੀਂ ਬਾਣੀ ਦੇ ਵਿੱਚ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਹੈ। ਤੇ ਸਾਰਿਆਂ ਲਈ ਇਹ ਗੁਰੂ ਦਾ ਵਚਨ ਵੀ ਰੱਬ ਨੂੰ ਮਿਲਣ ਦੀ ਇਹ ਤੇਰੀ ਸੱਜਣਾ ਵਾਰੀ ਆ, ਵੀ ਤੂੰ ਰੱਬ ਨੂੰ ਮਿਲਣਾ ਹੈ। ਤੇ ਰੱਬ ਨੂੰ ਮਿਲਣ ਦਾ ਰਾਹ ਵੀ ਗੁਰੂ ਨੇ ਦੱਸਿਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੈ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ। ਕਿਹਾ ਸਾਰਿਆਂ ਨੂੰ ਹੀ ਆ, ਪਰ ਭਾਗਾਂ ਵਾਲੀਆਂ ਰੂਹਾਂ ਗ੍ਰੰਥੀ ਸਿੰਘਾਂ ਦੀਆਂ, ਜਿਹੜੇ ਗੁਰੂ ਦੇ ਇਹਨਾਂ ਬਚਨਾਂ ਦੀ ਰੋਜ਼ ਹੀ ਕਮਾਈ ਕਰਦੇ ਆ। ਰੋਜ਼ ਹੀ ਸਵੇਰੇ ਜਦੋਂ ਬਾਣੀ ਦਾ, ਸ਼ਾਮ ਨੂੰ ਪਾਠ ਕਰਦੇ ਆ, ਦਿਨੇ ਕਰਦੇ ਆ, ਇਹ ਠੀਕ ਆ ਵੀ ਆਪਣੀ ਉਹ ਕਿਰਤ ਵੀ ਹੋ ਗਈ ਇੱਕ, ਪਰ ਕਿਰਤ ਦੇ ਨਾਲ ਅਸੀਂ ਕੀਰਤੀ ਵੀ ਕਰਦੇ ਹਾਂ, ਵਡਿਆਈ ਕਰਦੇ ਹਾਂ, ਜਿਸ ਵਡਿਆਈ ਨੂੰ ਕਰਨ ਦੇ ਲਈ ਗੁਰੂ ਨੇ ਕਿਹਾ ਵੀ ਸਾਰਿਆਂ ਨੂੰ ਕਰਨੀ ਚਾਹੀਦੀ। ਤੋ ਗ੍ਰੰਥੀ ਸਿੰਘਾਂ ਨੂੰ ਕਦੀ ਵੀ ਨਾ ਆਪਣੇ ਆਪ ਨੂੰ ਹੀਨ ਭਾਵਨਾ ਦੇ ਵਿੱਚ ਨਹੀਂ ਆਉਣਾ। ਹੈਗੇ ਆ ਤੇ ਹੈਗੇ ਆ, ਤੇ ਗ੍ਰੰਥੀ ਹੋਣਾ ਮਾਣ ਵਾਲੀ ਗੱਲ ਹੈ, ਫਖਰ ਵਾਲੀ ਗੱਲ ਹੈ। ਸਿੱਖ ਬੜੇ ਸਨ ਉਦਣ ਜਿੱਦਣ ਪਹਿਲਾ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਦਾ ਹੋਇਆ, ਪਰ ਸਾਹਿਬ ਬਾਬਾ ਬੁੱਢਾ ਸਾਹਿਬ ਨੂੰ ਕਿਹਾ, ਬੁੱਢਾ ਸਾਹਿਬ ਖੋਲੋ ਗ੍ਰੰਥ। ਇਹ ਮਾਣ ਹੈ ਗ੍ਰੰਥੀ ਸਿੰਘਾਂ। ਤੋ ਕਦੀ ਆਪਾਂ ਹੀਣ ਭਾਵਨਾ ਦੇ ਵਿੱਚ ਨਹੀਂ ਆਉਣਾ।